ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਵੱਢਾਂਗੇ ਝੋਨਾ, ਕੰਬਾਈਨ ਆ ਰਹੀ ਹੈਗੀ, ਦੋ ਕੁ ਵਜੇ ਦੇ ਕਰੀਬ ਵੱਢਾਂਗੇ, ਕਿਉਂਕਿ ਡੋਡੀ ਹੋਣ ਕਰਕੇ ਝੋਨਾ ਪਹਿਲਾਂ ਵੱਢ ਨਹੀਂ ਸਕਦੇ ਤੇ ਅੱਜ ਵੱਢਾਂਗੇ ਝੋਨਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਜਿਹੜੀ ਸਬਜ਼ੀ ਵਗੈਰਾ ਲਾਈ ਹੋਈ ਆ। ਆ ਲਾਈ ਹੋਈ ਆ ਸਬਜ਼ੀ ਜੀ, ਜਿਹਦੇ ਵਿੱਚ ਹੁਣ ਲਾਏ ਹੋਏ ਆਗੇ ਮੇਥੇ ਤੇ ਆਹ ਪਾਲਕ ਵਗੈਰਾ, ਤੇ ਇੱਧਰ ਲਾਈਆਂ ਹੋਈਆਂ ਨੇ ਕੁਛ ਕੁ ਗਾਜਰਾਂ ਤੇ ਧਨੀਆ ਵਗੈਰਾ। ਇਹ ਸਾਰਾ ਕੁਝ ਸਬਜ਼ੀ ਲਾਤੀ ਸਰਦੀਆਂ ਦੀ, ਘੱਟੋ ਘੱਟ ਹੋ ਗਏ ਪੰਦਰਾਂ ਦਿਨ। ਤੇ ਝੋਨਾ ਅੱਜ ਹਜੇ ਖੜਾ ਗਾ, ਬਸ ਦੋ ਵਜੇ ਦੇ ਨੂੰ ਵਢਾ ਦਾਂਗੇ, ਕਿਉਂਕਿ ਇਹਦੇ ਵਿੱਚ ਝੋਨੇ ਦੇ ਵਿੱਚ ਡੋਡੀ ਸੀ ਤੇ ਤਾਂ ਕਰਕੇ ਇਹ ਦੁਪਹਿਰ ਦੇ ਟਾਈਮ ਵਧੀਆ ਰਹਿੰਦਾ ਹੈਗਾ ਜੇਕਰ ਆਪਾਂ ਵਢਾਉਂਦੇ ਆਂਗੇ। ਤੇ ਝੋਨੇ ਦਾ ਝਾੜ ਵੀ ਇਸ ਵਾਰ ਘੱਟ ਹੀ ਨਿਕਲਿਆ, ਕਿਉਂਕਿ ਆਪਣਾ ਜਿਹੜਾ ਮੌਸਮ ਸੀ ਉਹ ਅਨੁਕੂਲ ਨਹੀਂ ਰਿਹਾ, ਕਿਉਂਕਿ ਕੁਦਰਤ ਦੇ ਸਾਰੇ ਹੀ ਹੁੰਦਾ ਜੀ। ਤੇ ਕੁਦਰਤ ਜੇਕਰ ਵਧੀਆ ਰਹਿੰਦੀ ਹੈਗੀ, ਜਿਵੇਂ ਕਿ ਮੌਸਮ ਜੇਕਰ ਆਪਣਾ ਮੀਂਹਾਂ ਤੋਂ ਰਹਿਤ ਹੁੰਦਾ ਤੇ ਥੋੜੀ ਮੋਟੀ ਠੰਡ ਹੁੰਦੀ, ਤਾਂ ਇਹੀ ਝੋਨਾ ਅੱਸੀ ਤੋਂ ਪਚਾਸੀ ਦੇ ਮਣ ਦੇ ਕਰੀਬ ਨਿਕਲਣਾ ਸੀ। ਤੇ ਆਹ ਆਪਾਂ ਝਾੜਿਆ ਪੀਲੀ ਊਸ਼ਾ ਦਾ ਬੀ, ਕਿਉਂਕਿ ਆ ਜਦੋਂ ਆਪਾਂ ਪੌਦ ਲਾਈ ਸੀ ਬਈ ਪੀਲੀ ਊਸ਼ਾ ਦੀ, ਉਦੋਂ ਬਹੁਤ ਦਿੱਕਤ ਆਈ ਸੀ, ਕਿਉਂਕਿ ਬੀ ਬਹੁਤ ਮਹਿੰਗਾ ਮਿਲਿਆ ਸੀ ਯਾਰ। ਤੇ ਤਾਂ ਕਰਕੇ ਹੁਣ ਪਹਿਲੀ ਝਾੜ ਕੇ ਰੱਖ ਲਿਆ ਬਈ ਆਪਾਂ ਨੇ ਗੱਟਾ ਕੁ, ਤਾਂ ਕਿ ਗਾਹਾਂ ਵਾਸਤੇ ਕੋਈ ਦਿੱਕਤ ਨਾ ਆਵੇ, ਕਿਉਂਕਿ ਪੀਲੀ ਊਸ਼ਾ ਇੱਕ ਇੱਕ ਇਹੋ ਜਿਹਾ ਝੋਨਾ ਬਈ ਜਿਹੜਾ ਆਪਾਂ ਨੂੰ ਵਧੀਆ ਰਿਜ਼ਲਟ ਦਿੰਦਾ ਹੈਗਾ ਤੇ ਇਹ ਖੜਾ ਰਹਿੰਦਾ ਹੈਗਾ, ਡਿੱਗਦਾ ਨਹੀਂ ਛੇਤੀ। ਤੇ ਬਾਕੀ ਚਲੋ ਟਾਈਮ ਥੋੜਾ ਜਿਹਾ ਜ਼ਿਆਦਾ ਲੈਂਦਾ ਹੈਗਾ, ਪਰ ਆਪਾਂ ਨੂੰ ਇਹ ਜੇ ਚਾਹੇ ਕਿੰਨਾ ਮਰਜ਼ੀ ਮੌਸਮ ਖਰਾਬ ਹੋ ਜੇ, ਸੱਤਰ ਮਣ ਤੋਂ ਇਹ ਡਿੱਗਦਾ ਨਹੀਂ ਹੈਗਾ। ਤੇ ਇਸ ਵਾਰ ਵੀ ਇਹਦਾ ਰਿਜ਼ਲਟ ਵਧੀਆ ਮਿਲ ਰਿਹਾ ਹੈਗਾ ਪੀਲੀ ਊਸ਼ਾ ਦਾ, ਕਿਉਂਕਿ ਪੀਲੀ ਊਸ਼ਾ ਸਾਰਿਆਂ ਤੋਂ ਪਿੱਛੇ ਆਉਂਦੀ ਹੈਗੀ, ਤਾਂ ਕਰਕੇ ਵੀ ਇਹਦੇ ਵਿੱਚ ਕੇਰ ਕੋਈ ਇੰਨੇ ਘਟਿਆ ਨਹੀਂ ਹੈਗਾ। ਚਲੋ ਫਿਰ ਵੀ ਕੇਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਵੇਂ ਪਹਿਲਾਂ ਇਹਦਾ ਤਾਂ ਅੱਸੀ ਪਚਾਸੀ ਵਗ ਜਾਂਦਾ ਸੀ ਕੇਰ ਸਾਡੇ ਬਾਣਾਂ ਦੇ ਵਿੱਚ, ਐਤਕੀ ਸੱਤਰ ਪਚੱਤਰ ਮਣ ਰਹਿ ਜੂਗਾ, ਪਰ ਫਿਰ ਵੀ ਦੂਜੀਆਂ ਜੀਰੀਆਂ ਨਾਲੋਂ ਵਧੀਆ ਰਹੂਗਾ। ਤੇ ਤਾਂ ਕਰਕੇ ਇਹਦਾ ਬੀਜ ਝਾੜ ਲਿਆ। ਐਤਕੀ ਮਾਰਕੀਟ ਦੇ ਵਿੱਚ ਬਈ ਇਹਦਾ ਬੀਜ ਬਹੁਤ ਮਹਿੰਗਾ ਵਿਕਿਆ ਹੈਗਾ। ਐਤਕੀ ਬਣ ਗਏ ਬਈ ਜਿਨ੍ਹਾਂ ਨੇ ਬੀਜ ਰੱਖਿਆ ਹੋਇਆ ਸੀ। ਤੇ ਆਪਾਂ ਬਈ ਇਹ ਜੀਰੀ ਵੀ ਬਹੁਤ ਵਧੀਆ ਨਿਕਲੂਗੀ ਮੇਰੇ ਹਿਸਾਬ ਨਾਲ ਤਾਂ, ਵਧੀਆ ਦਿਖ ਰਹੀ ਹੈਗੀ। ਬਾਕੀ ਚਲੋ ਤੁਲੇ ਤੋਂ ਪਤਾ ਲੱਗੂਗੀ ਹਨਾ ਵੀ ਕੀ ਬਣਦਾਗਾ। ਤੇ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਸਾਰੇ ਲਾਈਕ ਕਮੈਂਟ ਕਰ ਦਿਓ ਤੇ ਆਪਣਾ ਹੀ ਆਉਣ ਵਾਲੀਆਂ ਵੀਡੀਓ ਨੂੰ ਪਿਆਰ ਦਿਓ। ਸਾਰਿਆਂ ਦਾ ਧੰਨਵਾਦ।